ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਨਹੀਂ ਨਹੀਂ ਕੋਈ ਨਹੀਂ ਜੀ, ਮਿਹਰਬਾਨੀ ਕਿਉਂ?
ਇਹ ਮਹਾਰਾਜ, ਇਹ ਤੇ ਤੁਸੀਂ ਸਾਡਾ ਅੱਜ ਬੜੇ ਚਿਰਾਂ ਦਾ ਲਾਂਭਾ ਜਿਹੜਾ ਅੱਜ ਦੀ ਪੂਰਾ ਕਰਤਾ ਵਾ।
ਨਹੀਂ ਨਹੀਂ ਕੋਈ ਨਹੀਂ ਜੀ, ਇਹ
ਭਾਈ ਉਹੀ ਕਿਰਪਾ ਕਰਕੇ ਨਾ ਥੋੜਾ ਜਿਹਾ ਇੱਧਰ ਪੁਲਿਸ ਦਾ ਥੋੜਾ ਧਿਆਨ ਹੋਏਗਾ ਨਾ ਸ਼ਾਮ ਨੂੰ, ਤਾਂ ਥੋੜਾ ਡਰ ਰਹੇਗਾ ਡਰ।
ਹੋਰ ਕਰਾ ਦਿੰਦੇ ਜੀ। ਪਰ ਤੁਸੀਂ ਖੁਸ਼ ਹੋ ਜੀ ਇਸ ਨਾਲ?
ਹਾਂਜੀ, ਬੜੀ ਅਸੀਂ ਤੇ ਮਹਾਰਾਜ ਤੁਹਾਡਾ ਸਲੂਟ ਮਾਰਦੇ ਆ ਸਾਹਿਬ ਹੋਰਾਂ ਨੂੰ, ਬਾਬਾ ਜੀ ਨੂੰ।
ਬਿਲਕੁਲ ਬਿਲਕੁਲ ਜੀ, ਖੁਸ਼ ਹਾਂ ਜੀ। ਨਹੀਂ ਨਹੀਂ ਕੋਈ ਨਹੀਂ, ਬਹੁਤ ਚੰਗਾ ਜੀ, ਇਦਾਂ ਹੀ ਰੱਖਣਾ। ਔਰ ਮੈਂ ਇਹ ਵੀ ਚਾਹੁੰਦਾ ਕਿ ਦੇਖੋ, ਆਪਣੇ ਸਾਰਿਆਂ ਦੇ ਵਾਸਤੇ ਗਾਂਹ ਜਿਹੜੀ ਆਪਣੀਆਂ ਨਸਲਾਂ ਹੈ, ਉਹਨਾਂ ਵਾਸਤੇ ਖਤਰਾ ਹੈ।
ਏਦਾਂ ਹੀ ਠੀਕ ਹੈ। ਅਸਲਾ ਉਹਨਾਂ ਖਤਰਾ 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 ਬੇੜਾ ਗਰਕ ਗਿਆ ਸਾਹਿਬ ਜੀ ਇੱਧਰ ਜਿਹੜਾ ਨਵੀਂ ਪੀੜ੍ਹੀ ਸੀ ਨਾ, ਪਰ ਇਹ ਅੱਜ ਜਿਹੜਾ
ਤੋ ਕਈ ਚੀਜ਼ਾਂ ਵਿਜ਼ੀਬਲ ਹਾਂ ਜ਼ਿਆਦਾ ਆਰਾਮ ਨਾਲ, ਆਰਾਮ ਨਾਲ। ਓਏ ਇਹ
ਉਹਦਾ ਉਹਦਾ ਇਹ ਵੀ ਜਿਹੜਾ ਅੱਜ ਉਪਰਾਲਾ ਹੋਇਆ ਤੁਹਾਡਾ, ਇਹਨਾਂ ਮਾੜੇ ਮੋਟੇ ਜਿਹੜੇ ਕਿਤੇ ਹੁਣ ਭੱਜ ਅੱਵਲ ਤੇ ਭੱਜ ਹੀ ਜਾਣਾ ਵਾ ਉਹਨਾਂ ਨੇ।
ਹਾਂਜੀ
ਜਿਹੜੇ ਮਾੜੇ ਮੋਟੇ ਬੰਦੇ ਜਿਹੜੇ ਤੁਹਾਡੇ ਨਾਲ ਤੁਹਾਡਾ ਕੰਮ ਕਰਨ ਦੇ ਵਿੱਚ ਇਸ ਏਰੀਏ ਦੇ ਵਿੱਚ ਮੈਸੇਜ ਬੜਾ ਸਟਰੋਂਗ ਗਿਆ ਵਾ।
ਹਾਂ, ਉਹਦੇ ਨਾਲ ਮੈਸੇਜ ਬੜਾ ਸਟਰੋਂਗ ਜਾਂਦਾ ਜੀ, ਲੋਕ ਡਰਦੇ ਆ ਫਿਰ। ਹਾਂ ਵੀ ਜੇ ਅਸੀਂ ਬਣਾ ਵੀ ਲਈ ਕੋਈ ਚੀਜ਼ ਤਾਂ ਢਹਿ ਜਾਣੀ ਹੈ।
ਡਰਦੇ ਡਰਦੇ ਆ ਇਹਦੇ। ਨਹੀਂ ਸਾਹਿਬ ਜੀ, ਥੋੜਾ ਬਸ ਧੰਨਵਾਦ ਤੁਹਾਡਾ ਬਹੁਤ।
ਨਹੀਂ ਨਹੀਂ ਕੋਈ ਨਹੀਂ ਬਲਜਿੰਦਰ, ਥੋੜਾ ਹੋਰ ਡੋਮੀਨੇਟ ਕਰੋ, ਤਗੜਾ ਹੋ ਕੇ ਰੱਖੋ। ਹਾਂ, thank you ਜੀ।
ਕੋਈ ਨਹੀਂ, ਹੁਣ ਅਸੀਂ ਇਹਨਾਂ ਦੇ ਸਾਹਿਬ ਨਾਲ ਕੋਲ ਚੱਲ ਜਾ ਕਰਨਾ।
ਨਹੀਂ ਨਹੀਂ thank you, thank thank ਸਤਿ ਸ਼੍ਰੀ ਅਕਾਲ ਸਾਹਿਬ। ਕਲਾਸ ਚ ਪੜ੍ਹਦੇ ਹੋ? ਸੈਵਨ। ਚੰਗਾ ਹੋ ਰਿਹਾ ਕੰਮ?
ਨਹੀਂ, ਆ ਕਹਿੰਦੇ ਕੰਮ ਚੰਗਾ ਹੋ ਰਿਹਾ ਵਾ ਜਿਹੜਾ ਨਸ਼ੇ ਵਾਲਾ। ਚੰਗਾ ਨਹੀਂ ਹੋ ਰਿਹਾ, ਮਾੜਾ ਹੋ ਰਿਹਾ ਵਾ।
ਨਹੀਂ ਕੋਈ ਨਹੀਂ, ਕੋਈ। ਸਾਡੇ ਮਾਨਯੋਗ ਸੀਐਮ ਸਾਹਿਬ ਦੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਕੈਂਪੇਨ ਹੈ, ਉਹਦੇ 'ਚ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਬਹੁਤ ਵੱਡੀਆਂ ਕਾਮਯਾਬੀਆਂ ਹੋਈਆਂ ਡਰੱਗ ਫਰੰਟ ਤੇ, ਜਿਵੇਂ ਕਿ ਤੁਹਾਡੇ ਨਾਲ ਟਾਈਮ ਟੂ ਟਾਈਮ ਸ਼ੇਅਰ ਕਰਦੇ ਰਹੇ ਹਾਂ। ਔਰ ਜੋ ਕ੍ਰਾਸ ਦੀ ਬਾਰਡਰ ਡਰੋਨਸ ਰਾਹੀਂ ਵੀ ਜਿਹੜੀਆਂ ਵੱਡੀਆਂ ਕਨਸਾਈਨਮੈਂਟਸ ਆਈਆਂ, ਉਹ ਵੀ ਬਹੁਤ ਫੜੀਆਂ ਗਈਆਂ। ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਜਿਹੜੇ ਡਰੱਗ ਸਮਗਲਰਸ ਨੇ ਔਰ ਉਹਨਾਂ ਦੇ ਜਿਹੜੇ ਇਲੀਗਲ ਮਨੀ ਨਾਲ ਬਣਾਈਆਂ ਹੋਈਆਂ ਪ੍ਰਾਪਰਟੀਆਂ ਨੇ, ਸਪੈਸ਼ਲੀ ਜਿਹੜੇ ਘਰ ਵਗੈਰਾ ਬਣਾਏ ਨੇ, ਉਹਨਾਂ ਦੀ ਡੈਮੋਲੀਸ਼ਨ ਵਾਸਤੇ ਅੱਜ ਆਪਾਂ ਇੱਥੇ ਮੰਦਰ ਵਾਲਾ ਬਾਜ਼ਾਰ ਹੈ, ਸੁਲਤਾਨਵਿੰਡ ਰੋਡ, ਥਾਣਾ ਬੀ ਡਿਵੀਜ਼ਨ ਦੇ ਏਰੀਏ ਦੇ ਵਿੱਚ ਇੱਥੇ ਆਏ। ਬੜਾ ਨੋਟੋਰੀਅਸ ਪਰਿਵਾਰ ਹੈ ਜੇ ਆਪਾਂ ਦੇਖਿਆ ਜਾਵੇ, ਦੋ ਸਿਸਟਰਸ ਤੇ ਇੱਕ ਬ੍ਰਦਰ ਹੈ। ਅਨਮੋਲ ਜਿਹਦੀ ਉਮਰ ਤਕਰੀਬਨ ਚੌਂਤੀ ਸਾਲ ਹੈ, ਸੋਨੀਆ ਦੂਸਰੀ ਭੈਣ ਹੈ ਚੌ- ਚੌਵੀ ਸਾਲ ਦੀ ਤੇ ਭਰਾ ਹੈਗਾ ਗੁਰ ਗਗਨਦੀਪ ਪੱਚੀ ਸਾਲ ਦਾ।
ਇਹ ਪਿੱਛੋਂ ਵੈਸੇ ਮਕਬੂਲਪੁਰੇ ਦੇ ਨੇ ਤੇ ਇੱਥੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਦੀ ਜਿਹੜੀ ਹੈ ਨੋਟੋਰੀਅਸ ਐਕਟੀਵਿਟੀਜ਼ ਨੋਟਿਸ ਚ ਆਈਆਂ ਔਰ ਪਰਚੇ ਵੀ ਇਹਨਾਂ ਦੇ ਪੁਲਿਸ ਨੇ ਦਿੱਤੇ ਆ ਰੀਸੈਂਟਲੀ, ਕਿਉਂਕਿ ਛੋਟੀ ਸਪਲਾਈ ਕਰਕੇ ਇੱਥੇ ਲੋਕਾਂ ਦੇ ਵਿੱਚ ਕਾਫੀ ਇਹਨਾਂ ਦੀ ਬਦਨਾਮੀ ਹੈ ਔਰ ਪਬਲਿਕ ਕਾਫੀ ਇਸ ਗੱਲ ਤੋਂ ਪਰੇਸ਼ਾਨ ਸੀ ਵੀ ਇਹ ਕੀ ਕਰ ਰਹੇ ਨੇ। ਸੋ ਉਹ ਇਹ ਬੜਾ ਅੱਛਾ ਇੱਕ ਸਟੈਪ ਮੈਨੂੰ ਮੰਨਦਾ। ਉੱਨੀਵੀਂ ਡਿਮੋਲੀਸ਼ਨ ਹੈ, ਨਾਈਨਟੀਨਥ ਇਹਨੂੰ ਕਹਿ ਸਕਦੇ ਹਾਂ। ਇਸ ਤੋਂ ਪਹਿਲਾਂ ਅਠਾਰਾਂ ਡੈਮੋਲੀਸ਼ਨ ਜਿਹੜੀਆਂ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਆਰਡਰ ਕੀਤੇ ਗਏ, ਸਾਡੇ ਤੋਂ ਪੁਲਿਸ ਸਹਾਇਤਾ ਮੰਗੀ ਕਿ ਉੱਥੇ ਅਸੀਂ ਦਿੰਨੇ ਹਾਂ ਔਰ ਮੈਂ ਖੁਦ ਇੱਥੇ ਇਸੇ ਕਰਕੇ ਆਇਆ ਤਾਂ ਕਿ ਲਾਊਡ ਐਂਡ ਕਲੀਅਰ ਮੈਸੇਜ ਜਿਹੜਾ ਉਹ ਅ, ਆਪਣੇ ਸਾਰੇ ਸਮਾਜ ਦੇ ਵਿੱਚ ਜਾ ਸਕੇ ਕਿ ਜਿਹੜੀ ਇਹੋ ਜੀ ਡਰੱਗ ਦੀ ਮਨੀ ਨਾਲ ਕਮਾਈਆਂ ਹੋਈਆਂ ਚੀਜ਼ਾਂ ਨੇ, ਉਹਨਾਂ ਦੀ ਅ, ਹਸ਼ਰ ਜਿਹੜਾ ਲਾਸਟ ਤੇ ਐਂਡ ਰਿਜ਼ਲਟ ਇਹੀ ਹੁੰਦਾ ਜੋ ਤੁਸੀਂ ਹੁਣ ਇੱਥੇ ਸਾਹਮਣੇ ਆਪਾਂ ਦੇਖ ਰਹੇ ਹਾਂ। ਜੇ ਆਪਾਂ ਇਹਨਾਂ ਦਾ ਪਿਛੋਕੜ ਦੇਖੀਏ ਤਾਂ ਐਫ ਆਈ ਆਰ ਨੰਬਰ ਦੋ ਸੌ ਤੇਈ ਹੈ ਤੇਈ ਨੌਂ ਪੱਚੀ ਦੇ ਵਿੱਚ ਐਨ ਡੀ ਪੀ ਐਸ ਐਕਟ ਦੀ। ਇਹਦੇ 'ਚ ਵੀਹ ਗ੍ਰਾਮ ਹੀਰੋਇਨ ਮਿਲੀ ਸੀ ਅਨਮੋਲ ਤੇ ਗਗਨਦੀਪ ਦੋਨੋਂ ਬ੍ਰਦਰ ਸਿਸਟਰ ਤੋਂ। ਫਿਰ ਇੱਕ ਸੌ ਸਤੱਤਰ ਨੰਬਰ ਐਫ ਆਈ ਆਰ ਹੈ ਅਠਾਰਾਂ ਅੱਠ ਪੱਚੀ ਦੀ, ਇਹ ਵੀ ਬੀ ਡਿਵੀਜ਼ਨ ਦੀ ਹੈ, ਦਸ ਗ੍ਰਾਮ ਮਿਲੀ ਇਹਨਾਂ ਦੀ ਸਿਸਟਰ ਸੋਨੀਆ ਤੋਂ। ਸੋ ਜੇ ਆਪਾਂ ਨਜ਼ਰ ਮਾਰੀਏ ਤਾਂ ਸਾਰਾ ਪਰਿਵਾਰ ਹੀ, ਮਦਰ ਫਾਦਰ ਵੀ ਇਹਨਾਂ ਦੇ ਨਾਲ ਰਹਿੰਦੇ ਨੇ। ਸੋ ਸਾਰੇ ਅਬੈਟ ਕਰਦੇ ਆ ਇਸ ਚੀਜ਼ ਨੂੰ ਕਿ ਇਹ ਕੰਮ ਕਰਨ ਵਾਲੇ, ਤੇ ਇਸੇ ਕਰਕੇ ਸਾਰੇ ਪਬਲਿਕ ਵੀ ਇਸ ਗੱਲ ਤੇ ਬੜੀ ਉਹਨਾਂ ਨੇ ਅਹ, ਇਤਰਾਜ਼ ਵੀ ਜਤਾਇਆ। ਔਰ ਅੱਜ ਮੈਂ ਦੇਖ ਰਿਹਾ ਸਰ ਸਾਹਿਬ ਦਾ ਸਾਹਮਣੇ ਜਿਹੜੇ ਪਬਲਿਕ ਦੇ ਲੋਕ ਖੜੇ ਨੇ, ਕਿੱਦਾਂ ਉਹ ਉਹਨੂੰ ਹੁੰਗਾਰਾ ਦੇ ਰਹੇ ਨੇ ਗੱਲ ਨੂੰ ਕਿ ਇਹ ਸੱਚ ਹੈ ਗੱਲ, ਕਿ ਵਾਕਈ ਇਹਦੇ ਨਾਲ ਸਟਰੋਂਗ ਮੈਸੇਜ ਜਾਣਾ ਬੜਾ ਜ਼ਰੂਰੀ ਹੈ ਕਿ ਇਹਨਾਂ ਬੰਦਿਆਂ ਵਾਸਤੇ ਸਮਾਜ ਦੇ ਵਿੱਚ ਕੋਈ ਜਗ੍ਹਾ ਨਹੀਂ।